ਤਾਂ ਜੀ ਅੰਦੇ ਸਰ ਸਰਕਾਰੀ ਰੈਕੋਰਡ ਰੈਕਿੰਗ ਰੱਖੀ ਹੈ ਜੀ ਕਿ ਨਾ ਇਹ ਮੁੱਦਾ ਸੀ ਨਾ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਅੱਜ ਤੋਂ 3 ਦਿਨ ਪਹਿਲਾਂ ਇੱਕ ਤਸਵੀਲ ਦਫਤਰ ਦੇ ਵਿੱਚ ਘਟਨਾਈ ਸੀ ਮਾਨਕੀ ਪਿੰਡ ਦੇ ਜਿਹੜੇ ਕੁਛ ਵਛਿੰਦੇ ਸੀਗੇ ਉਹਨਾਂ ਵੱਲੋਂ ਇਲਜਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ ਤੇ ਵੀ ਉਹਨੇ 7 ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ ਜਦੋਂ ਤੱਥ ਨੂੰ ਕੋਖੇ ਦਾ ਤਸਵੀਲਦਾਰ ਸਾਹਿਬ ਹਰੀਸੀ ਵੱਲੋਂ ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਣ ਸੀਗੀ ਜਿਹਦਾ ਉਹ ਆਪਣਾ ਬਰਸਤ ਦੰਤਕਾਲ ਕਰਵਾਉਣਾ ਚਾਹਦੇ ਸਨ ਅਸੀਂ ਸਾਰੇ ਜਾਣਦੇ ਹਾਂ ਰੇਵੀ ਵਾਲੇ ਤੇ ਬਿਹਤਰ ਜਾਣਦੇ ਨੇ ਦੇਦੇਿਆਂ ਦੀ ਲੈਂਡ ਜਿਹੜੀ ਏ ਉਹ ਚੇਲਾ ਤੋਂ ਮੰਤ ਤੋਂ ਚੇਲੇ ਨੂੰ ਅੱਗੋਂ ਆਸਰ ਹੋ ਰਹੀ ਦੀ ਉਹ ਸਿਰਫ ਕੇਟੇਕਰ ਹੁੰਦਾ ਉਹ ਚੇਲਾ ਬਾਤਨਾ ਮੰਦਾਵੇ ਉਹ ਮਾਲਕ ਨਹੀਂ ਹੋ ਸਕਦਾ ਡੈਡੀ ਇਜ਼ ਓਨਲੀ ਮੈਨੇਜਰ ਸੋ ਇਹ ਬੰਦੇ ਚਾਹੁੰਦੇ ਹਨ ਕਿਸੇ ਤਰੀਕੇ ਜ਼ਮੀਨ ਜਿਹੜੀ ਏ ਉਹਨਾਂ ਦੇ ਨਾਂ ਤੇ ਚੜ੍ਹ ਜਵੇ ਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ 86 ਗੱਡੀ ਸੀ ਵੇਚ ਕੇ ਇਹਨੂੰ ਵਾਚ ਵੇਟ ਕੇ ਖਾਸ ਕਰਨ ਸੋ ਬੇਸਿਕਲੀ ਦੇਦੇਵੀ ਲੈਂਡ ਨੂੰ ਹੜਪਣਾ ਚਾਹੁੰਦੇ ਸਨ ਜਦੋਂ ਤਸੀਰ ਪਟਵਾਰੀ ਸਾਹਿਬ ਨੇ ਇਸ ਦੀ ਇਨਕਾਰੀ ਕੀਤੀ ਹੈ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਬਲ ਕ腐ਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਵੀ ਹੈ ਇਹ ਆਪਾਂ ਉਸੇ ਲੜੀ ਦੇ ਵਿੱਚ ਪਟਵਾ ਰਹੀ ਆ ਤਸੀਹੰਦਾਂ ਨੂੰ ਡਰਾ ਕੇ ਤੇ ਜ਼ਮੀਨਾਂ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵਟ ਕੇ ਖਾ ਲਾਂਗੇ ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ ਪਹਿਲਾਂ ਜਿਹੜੀ 1996 ਦੀ ਹੋਈ ਹੋਈ ਹੈ ਉਹਦੇ ਉੱਤੇ ਨਹੀਂ 1996 ਨਹੀਂ ਇਸ ਤੋਂ ਪਹਿਲਾਂ 2019 ਦੇ ਵਿੱਚ ਰਜਿਸਟਰੀ ਹੋਈ ਹੈ ਉਹ ਤਸੀਹੰਦਾਂ ਸਾਬੂ ਦੀ ਹੜਤਾਲ ਕਰ ਰਹੇ ਨੇ ਬਿਓ ਡਿਸਟ੍ਰਿਕਟ ਕਿੰਨਾ ਹਾਲਾਤਾਂ ਦੇ ਵਿੱਚ ਹੋਈ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਹਾਂ ਸਰਕਾਰ ਦੀ ਇਹਦੇ ਵਿੱਚ ਕ腐ਸ਼ਨ ਅਗੇਂਸ ਮਨਸ਼ਾ ਬਿਲਕੁਲ ਕਲੀਅਰ ਹੈ ਪੰਜਾਬ ਸਰਕਾਰ ਕਲੀਅਰ ਹੈ ਇਹ ਇਸ ਤੋਂ ਪਹਿਲਾਂ ਇਹ ਬਿਸ਼ਿੰਦੇ ਜਿਹੜੇ ਆ ਮਾਨਯੋਗ ਐਮਐਲਏ ਸਾਹਿਬ ਹਲਕਾ ਵਿਧਾਇਕ ਜਿਹੜੇ ਕੋਈ ਵੀ ਇਹ ਸਭ ਕੋਈ ਐਸਾ ਬਣ ਕੇ ਆ ਤੁਸੀਂ ਥੋੜੇ ਬੋਤੇ ਪੈਸੇ ਇਹਨਾਂ ਨੂੰ ਦੇ ਦੋ ਜੇ ਕੋਈ ਮੰਗਦਾ ਵੇ ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਕੋਲੋਂ ਫੜਾਵਾਂਗੇ ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਜਿੱਥੋਂ ਇਹ ਕਲੀਅਰ ਕਟ ਹੁੰਦਾ ਵੇ ਵੀ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਰ ਮੰਗੇ ਇਹ ਵਡਾਏ ਸਾਹਿਬ ਦਾ ਸਰਕਾਰ ਦਾ ਰਸੂਖ ਯੂਸ ਕਰਕੇ ਅਫਸਰਾਂ ਨੂੰ ਬਦਨਾਮ ਕਰਕੇ ਰੋੜਾ ਪਾ ਕੇ ਗਲਤ ਪ੍ਰਿਕ੍ਰੈਂਟ ਗੱਲ ਦਾਿਕਰਾਣਾ ਨਾਲ ਸਿਰਫ ਮੋਟਿਵ ਸੀ ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ ਸਰ ਹੁਣ ਕੀ ਨੇ ਕਰਦੇ ਹੋਗੇ ਜੋ ਨੀਮਨ ਸਾਹਿਬ ਤਹਿਸੀਲਾ ਸਾਹਿਬ ਲੈ ਕੇ ਜੇ ਸੰਸਦ ਬੰਦੀ ਕਰਦੇ ਵਿੱਚ ਲੱਗੇ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ ਕੀ ਗੱਲ ਹੈ ਜੀ ਮਾਫੀ ਦੀ ਉਸੇ ਸਬੰਧ ਵਿੱਚ ਆਏ ਸਨ ਜੀ ਅਸੀਂ ਗਲਤ ਹੋ ਗਏ ਸਾਨੂੰ ਪਾਵੋਗੇ ਕਿ ਪਿੰਡ ਦੇ ਕੁਝ ਲੋਕਾਂ ਨੇ ਸ਼ਿਕਾਇਤ ਨਹੀਂ ਬੰਦਿਆ ਨੇ ਇਹਨੂੰ ਪਰਮਾਤਮਾ ਵੀ ਤੁਸੀਂ ਇਦਾਂ ਦੀ ਗੱਲ ਕਹਿ ਦੋ ਵੀ ਅਫਸਰਾਂ ਨੇ ਪੈਸੇ ਮੰਗੇ ਤਹਿਸੀਲਦਾਰ ਨੇ ਜਾਂ ਨੈਪਸੀਲਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਐ ਇਹਦਰ ਦੇ ਮਰਦੇਦ ਕਾਲ ਕਰ ਦਿੰਦੇ ਤੁਹਾਡਾ ਪਰ ਜਿਹੜੇ ਸਾਡੇ ਤਹਿਸੀਲਦਾਰ ਨੇ ਨੈਪਸੀਲਰ ਹਦੀਸ਼ ਜੀ ਨੇ ਜਾਂ ਜਿਹੜਾ ਸਾਡਾ ਪਟਵਾਰੀ ਹੋਰ ਬਿਲਕੁਲ ਨਵਾਂ ਵਿਸ਼ੇਸ਼ਤ ਮਹੀਨਾ ਦਾ ਉਹਨਾਂ ਨੇ ਬਿਲਕੁਲ ਜੋ ਨੀਮਾਂ ਸਰ ਬੰਦੀ ਕਰਦੇ ਕੀਤੇ ਨੇ ਨਿਕਾਲੇ ਦਾ ਨਾਮ ਜੁਰ ਆਲਰੇਡੀ ਕੀਤਾ ਹੋਇਆ ਹੈ ਇਸ ਲਈ ਜਿਸ ਤੇ ਕਹਿੰਦੇ ਨਵੇਂ ਡਰਾਮਾ ਚੱਲ ਰਿਹਾ ਇਹਨਾਂ ਕੋ ਲੋਕਾਂ ਦਾ ਹੁਸਾਨੀ ਹੋਇਆ ਵਾ ਪਰ ਕਾਰਜਕਮ ਵੀ ਨਹੀਂ ਹੋਈ ਹੈ ਇਹਨੂੰ ਗੱਲ ਕੀਤੀ ਬਿਲਕੁਲ ਤਸੀਲਾ ਸਾਹਿਬ ਨੇ ਇਹ ਲਿਖ ਕੇ ਜੋ ਵੀ ਭੇਜਣਗੇ ਡੀਸੀ ਸਾਹਿਬ ਨੂੰ ਨਿਮਨਸਰ ਬੰਦੀ ਕਾਰਵਾਈ ਅਮਲ ਚੱਲੇਗੀ ਜਿਹੜੀ ਮਾਫੀ ਦੀ ਗੱਲ ਕੀਤੀ ਹੈ ਇਹ ਕਾਨੂੰਨ ਅਨੁਸਾਰ ਉਹ ਸਹੀ ਹੋਊਗੀ ਦੇਖੋ ਕਾਨੂੰਨ ਅਨੁਸਾਰ ਜੇ ਜੋ ਤਸੀਲਾ ਸਾਹਿਬ ਲਿਖ ਕੇ ਦੇਣਗੇ ਉਹ ਤਾਂ ਨਿਮਨਸਰ ਹੋਏਗੀ ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਮਿਸ਼ਨ ਵੀ ਗਲਤੀ ਹੋ ਗਈ ਹੈ ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ ਜਾਂ ਕਿ ਲੋਨਾਂ ਦੀ ਕਿਸੇ ਨੂੰ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ ਤੇ ਕਿਸੇ ਦਾ ਨੁਕਸਾਨ ਜਿਹੜਾ ਇੱਕ ਬੰਦਾ ਉਹ ਜਿੰਨੇ ਕੋਲ ਤੋਂ ਕੋ ਪੈਸਾ ਮੰਗਿਆ ਹੀ ਨਹੀਂ ਤੁਸੀਂ ਉਹਦਾ ਨੁਕਸਾਨ ਕਰਦੇ ਹੋ ਨੌਕਰੀ ਨਾਲ ਨੁਕਸਾਨ ਉਸ ਕਰਾਵੇ ਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈਏ ਤੇ ਹੁਣ ਆ ਕਹਿੰਦੇ ਸਾਡ ਕੋ ਗਲਤੀ ਹੋ ਗਈ ਹੈ ਤੇ ਮੈਂ ਉਸ ਸਮੇਂ ਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਆਈ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਨੂੰ ਹੈ ਇਨਕਾਰ ਕਰਦਾ ਦੋ ਕਹਿੰਦਾ ਜ਼ਮੀਨ ਸੜਕੋ ਜਿਹੜੀ ਡੇਰੇ ਜ਼ਮੀਨ ਹੈ ਸਰਕਾਰ ਕੋ ਤੇ ਵਾਪਸ ਨਾ ਉਹ ਡਰਦੇ ਕਰਤੇ ਇਵੇਂ ਮੇਰੀਆਂ ਕਰੀ ਨਹੀਂ ਮੇਰੇ ਨਾਲ ਕੇਸ ਫਿਨਿਸ਼ ਹੋ ਗਿਆ ਨਹੀਂ ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਹਾਂ ਦੱਸ ਚੁੱਕਾ ਹਾਂ ਮੇਰਾ ਨਾਮ ਸੋ ਮੇਰਾ ਨਾਮ ਰਪਿੰਦਰ ਸਿੰਘ ਆ ਜੀ ਪ੍ਰਧਾਨ ਦੀ ਰੈਗੂ ਪੁਰਾਉਂਡ ਯੂਨੀਅਨ ਤਸੀਲ ਸੰਗਰਾਲਾ ਠੀਕ ਹੈ ਨਾ ਚਲੋ ਅੱਜ ਦੇ ਮਾਮਲੇ ਕੁਝ ਮਾਫੀ ਦਾ ਮਾਮਲਾ ਹੋ ਗਿਆ ਕਿ ਕੀ ਗੱਲ ਹੈ ਮਾਫੀ ਨਾਮ ਦੇ ਵਿੱਚ ਇਹ ਆ ਜੀ ਆ ਪਿਛਲੇ 2-3 ਦਿਨਾਂ ਦੇ ਵਿੱਚ ਜਿਹੜਾ ਮਾਰਕੀ ਬਣ ਦੇ ਵਿੱਚ ਇੱਕ ਇੰਤਕਾਲ ਆਇਆ ਸੀਗਾ ਚੇਲੇ ਦੀ ਵਿਰਾਸਤ ਵਾਲਾ ਉਹਦੇ ਵਿੱਚ ਇਹ ਵਿਰਾਸਤ ਸੀ ਜਿਹੜੀ ਗਲਤ ਸਹੀ ਕੋਈ ਕੁਛ ਤੋਂ ਵਿਅਕਤੀ ਇਹਨੂੰ ਆਪਣਾ ਗਲਤ ਤਰੀਕੇ ਦੇ ਨਾਲ ਆਪਣੇ ਨਾਮ ਕਰਾ ਕੇ ਜਿਹੜਾ ਅੱਗੇ ਕੁਝ ਮਨਸੇ ਉਹਨਾਂ ਦੀ ਕਰਾਉਣਾ ਚਾਹੁੰਦੇ ਸੀਗੇ ਕੰਮ ਉਹ ਗਲਤ ਸੀ ਜਿਸ ਕਰਕੇ ਉਹ ਇੰਤਕਾਲ ਨਾਮਨਜ਼ੂਰ ਹੋ ਗਿਆ ਜਿਸ ਕਰਕੇ ਅਸੀਂ ਸਟ੍ਰਾਈਕ ਵੀ ਕੀਤੀ ਸੀਗੀ ਉਹਨਾਂ ਨੇ ਬਿੜਵਾਰੀਆਂ ਦਾ ਜਿਹੜਾ ਅਕਸਰ ਖਰਾਬ ਕੀਤਾ ਸੀਗਾ ਪਰ ਸਾਡੇ ਮਾਨਯੋਗ ਐਸ.ਡੀ.ਐਮ ਸਾਹਿਬ ਰਜਨੀਸ਼ ਰੋੜਾ ਜੀ ਤੇ ਹਰੀਸ਼ ਤਮਾਰ ਜੀ ਆਪਣੇ ਨਾਇਬ ਜ਼ਿਲਦਾਰ ਸਾਹਿਬ ਇਹਨਾਂ ਨੇ ਸਾਨੂੰ ਉਹਦੇ ਬੁਲਾ ਕੇ ਉਹਨਾਂ ਬੰਦਿਆਂ ਨੂੰ ਵੀ ਬੁਲਾਇਆ ਉਹ ਬੰਦਿਆਂ ਨੇ ਗਲਤੀ ਮੰਨੀ ਆ ਆਪਣੀ ਤੇ ਉਹ ਉਹ ਕਹਿੰਦੇ ਵੀ ਸਾਤੋਂ ਜਾਂਦਾ ਭਾਬੂ ਕੋਕੇ ਜਾਂ ਕਿਸੇ ਦੇ ਕਹਿਣ ਤੇ ਜੋਗੀ ਕੀਤਾ ਉਹ ਆਪਣੀ ਗਲਤੀ ਮੰਨ ਚੁੱਕੇ ਨੇ ਹੁਣ ਤੇ ਅੱਗੇ ਤੋਂ ਉਹਨਾਂ ਨੇ ਇਹ ਵੀ ਮੰਨਿਆ ਕਿ ਅੱਗੇ ਤੋਂ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹਾ ਕਿਸੇ ਵੀ ਗੁਦਾਈ ਦਾ ਮਤਲਬ ਕੋਈ ਪਰਦੀ ਸ਼ਬਦਾਵਲੀ ਨਹੀਂ ਵਰਤਣਗੇ ਗਲਤ ਕੰਮ ਲਈ ਨਹੀਂ ਆਉਣਗੇ ਤੇ ਪਿਛਲੇ 4 ਦਿਨ ਜਿਹੜਾ ਡਰਾਮਾ ਖੇਡਿਆ ਜਾ ਰਿਹਾ ਹਾਂਜੀ ਲੋਕਾਂ ਦਾ ਨੁਕਸਾਨ ਹੈ ਉਹਦੀ ਪਰਵਾਹੀ ਕੌਣ ਕਰੇਗਾ ਦੇਖੋ ਜੀ ਜਿਹੜੀ ਸਟ੍ਰਾਈਕ ਅਸੀਂ ਕਰੀ ਸੀ ਅਸੀਂ ਵੀ ਨਹੀਂ ਚਾਹਦੇ ਵੀ ਆਪਾਂ ਇਹੋ ਜਿਹਾ ਕੰਮ ਕਰੀਏ ਪਰ ਇੱਕ ਮਜਬੂਰੀ ਬਣ ਜਾਂਦੀ ਹੈ ਜਦੋਂ ਕੋਈ ਵੀ ਕਿਸੇ ਵੀ ਪਰਿਵਾਰੀ ਨਾਲ ਆਇਆ ਜਾਂ ਕੋਈ ਮਸਲੂਕੀ ਹੁੰਦੀ ਹੈ ਗਲਤ ਕੋਈ ਗਾਲੀ ਗਲੋਚ ਕਰਦਾ ਹਨਾ ਤਾਂ ਅਸੀਂ ਹੁਣ ਜਿਹੜੀ ਸਟ੍ਰਾਈਕ ਆ ਉਹ ਬੱਸ ਨਵਾਵਾਂਗੇ ਤੇ ਜਿਹੜਾ ਕੰਮ ਆਪਣਾ ਬਿਲਕੁਲ ਆਮ ਨਾਰਮਲ ਦਿਨਾਂ ਦੇ ਵਾਂਗ ਆ ਜਿਹੜਾ ਕੀਤਾ ਜਾਂਦਾ ਆ। ਹਾਂ ਭਾਈ ਮਾਫੀ ਨਾ ਮੇਨਾ ਟੁੱਟਾ ਟੁੱਟਾ ਹੱਲ ਹੋ ਗਿਆ। ਜੀ ਨਾਮਾ ਤੁਹਾਡਾ। ਮੇਰਾ ਨਾਮ ਚਮਨ ਲਾਲ ਹੈ। ਤੁਹਾਡੇ ਉੱਪਰ ਕੁੜ ਦਿਨ ਪਹਿਲਾਂ ਇੰਸਪੈਕਟਰ ਮੰਗਲ 7 ਲੱਖ ਮੰਗਦੇ ਜੀ ਜੀ। ਕੀ ਕੰਮ ਚੱਲਦਾ। ਸਰ ਉਹ ਇਲਜ਼ਾਮ ਝੂਠੇ ਸੀਗੇ ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ ਉਹ ਬਹੁਤ ਹੀ ਡਰਾ ਧਮਕਾ ਕੇ ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਤੇ ਜਿਹੜਾ ਉਹ ਇੰਤਕਾਲ ਆ ਉਹ ਦਰਜ ਕਰਨੀ ਹੋਈ ਨਹੀਂ ਸੀਗਾ। ਪਹਿਲੀ ਗੱਲ ਤੇ ਉਹ ਚੇਲੇ ਦੀ ਸੀਗੀ ਆਪਣੇ ਜ਼ਮੀਨ ਸੀਗੀ ਡੇਰੇ ਦੀ। ਉਹ ਚੇਲੇ ਤੋਂ ਚੇਲੇ ਅੱਗੇ ਟੇਲੇ ਤੋਂ ਟੇਲੇ ਟਰਾਂਸਫਰ ਹੋ ਰਹੀ ਸੀਗੀ ਠੀਕ ਹੈ ਜੀ ਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਆ ਸੀਗਾ ਤੁਸੀਂ ਤੁਹਾਡੇ 'ਤੇ ਇਲਜ਼ਾਮ ਕਿਉਂ ਲਗਾਇਆ? ਹਾਂ ਜੀ ਇਲਜ਼ਾਮ ਕਿਉਂ ਲਗਾਇਆ ਜੀ ਤੁਹਾਡੇ ਉਹ ਇਲਜ਼ਾਮ ਇਸ ਲਈ ਲਗਾਇਆ ਕਿਉਂਕਿ ਇੰਤਕਾਲ ਦਰਜ ਹੋ ਗਿਆ ਤੇ ਜਦੋਂ ਉਹਦੇ 'ਚ ਕੁਰਸੀ ਨਾਮਾ ਤਸਦੀਕ ਕਰਨੀ ਸੀ ਕੋਈ ਆ ਰਿਹਾ ਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ ਠੀਕ ਹੈ ਜੀ ਜਦੋਂ ਨਾ ਮਨਜ਼ੂਰ ਹੋਇਆ ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਰੁੱਕੇ ਸੀਗੇ ਦਾ ਨਾ ਬਿਆਨਾ ਕਰਾ ਕੇ ਤੇ ਤੁਸੀਂ ਹੜਤਾਲ ਦੇ ਬੈਠੇ ਹੋ ਕਿ ਅੱਜ ਕੋਈ ਅਸੀਂ ਰਹਿਣਾ। ਅੱਜ ਸਾਡਾ ਇਹ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ। ਪੂਰੀ ਪੜਵਾਰੀ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਸ਼ੋਭੀ ਖਰਾਬ ਕਰਨ ਲਈ ਤੇ ਕੰਮ ਕੀਤਾ ਸੀਗਾ। ਹੜਤਾਲ ਵਾਪਸ ਲੈ ਰਹੇ ਹਾਂ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਕਿ ਨਹੀਂ ਤੁਹਾਡੇ ਵੱਲੋਂ। ਕੋਈ ਨਹੀਂ ਕਰਵਾਈ।